ਇਹ ਜਿਹੜਾ ਫਲਾਵਰ ਸ਼ੋਅ ਹੈ ਜੀ, ਅਸੀਂ ਇੱਕ ਮਾਰਚ ਉੱਨੀ ਸੌ ਅਠਾਨਵੇਂ ਨੂੰ ਪਹਿਲਾ ਫਲਾਵਰ ਸ਼ੋਅ ਲਾਇਆ, ਜਿਸ ਦਾ ਅਸੀਂ ਮਕਸਦ ਸੀ, ਸੋਚਦੇ ਸੀਗੇ ਕਿ ਜਿਹੜਾ ਆਉਣ ਵਾਲਾ ਸਮਾਂ ਹੈ, ਇਹ ਵਾਤਾਵਰਣ ਦੇ ਸੰਬੰਧੀ ਲੋਕਾਂ ਨੂੰ ਜਾਗਰੂਕ ਹੋਣਾ ਪੈਣਾ ਹੈ, ਕਿਉਂਕਿ ਪ੍ਰਦੂਸ਼ਣ 'ਚ ਉਸ ਵੇਲੇ ਦਿਨੋਂ ਦਿਨ ਵਾਧਾ ਹੋ ਰਿਹਾ ਸੀ। ਅੱਜ ਤੁਸੀਂ ਦੇਖ ਹੀ ਰਹੇ ਹੋ ਕਿ ਪ੍ਰਦੂਸ਼ਣ ਦੇ ਵਾਧੇ ਕਰਕੇ ਰੁੱਤਾਂ ਬਦਲ ਗਈਆਂ, ਸਾਡੀ ਮਿੱਟੀ, ਪਾਣੀ, ਹਵਾ ਸਭ ਪ੍ਰਦੂਸ਼ਿਤ ਹੋ ਚੁੱਕੀ ਹੈ। ਇਹਦੇ 'ਚ ਜੇ ਅਸੀਂ ਉਮੀਦ ਕਰੀਏ ਵੀ ਕੋਈ ਇਕੱਲੀ ਸਰਕਾਰ ਜਾਂ ਇਕੱਲੀ ਕੋਈ ਸੰਸਥਾ ਇਸ ਨੂੰ ਠੀਕ ਕਰ ਸਕਦੀ ਹੈ, ਕਿਉਂਕਿ ਇਹ ਸਾਰੇ ਬ੍ਰਹਮੰਡ ਦੀ, ਸਾਰੇ ਵਿਸ਼ਵ ਦੀ ਸਮੱਸਿਆ ਹੈ। ਇਸ ਕਰਕੇ ਇਸ ਕੁੱਲ ਪ੍ਰਾਣੀਆਂ ਨੂੰ, ਕੁੱਲ ਲੋਕਾਂ ਨੂੰ ਵਾਤਾਵਰਣ ਦੀ ਸਾਂਭ ਸੰਬੰਧੀ ਪਿੱਛੇ ਜਾਗਰੂਕ ਹੋਣਾ ਚਾਹੀਦਾ ਹੈ। ਇਸੇ ਨੂੰ ਮੁੱਖ ਰੱਖਦੇ ਅਸੀਂ ਇਹ ਜਿਹੜਾ ਮੇਲਾ ਹੈ, ਆਮ ਤੌਰ ਤੇ ਅਸੀਂ ਟਰੀ ਪਲਾਂਟੇਸ਼ਨ ਲਗਾਤਾਰ ਕਰਦੇ ਰਹਿੰਦੇ ਹਾਂ, ਲੇਕਿਨ ਸਾਲ 'ਚ ਸਾਡਾ ਇੱਕ ਐਨੂਅਲ ਜਿਹੜਾ ਫੰਕਸ਼ਨ ਹੈ, ਉਹ ਅਸੀਂ ਬਤੌਰ ਫੁੱਲਾਂ ਦਾ ਮੇਲਾ ਪਿਛਲੇ ਸਤਾਈ ਸਾਲਾਂ ਤੋਂ ਲਗਾਤਾਰ ਅਸੀਂ ਮਨਾ ਰਹੇ ਹਾਂ। ਔਰ ਸਾਨੂੰ ਸਾਡੀ ਜਿਹੜੀ ਮੰਡੀ ਹੈ, ਇਹਦੇ ਸਮੁੱਚੀ ਮੰਡੀ ਵੱਲੋਂ, ਸਮੁੱਚੀਆਂ ਸੰਸਥਾਵਾਂ ਵੱਲੋਂ, ਦੁਕਾਨਦਾਰ ਵੀਰਾਂ ਵੱਲੋਂ ਪੂਰਨ ਸਹਿਯੋਗ ਮਿਲਦਾ ਹੈ ਔਰ ਸਾਡਾ ਜਿਹੜਾ ਮੇਲਾ ਹੈ ਬਹੁਤ ਵਧੀਆ ਤਰੀਕੇ ਦੇ ਨਾਲ।
ਇਹ ਜਿਹੜਾ ਫਲਾਵਰ ਸ਼ੋਅ ਦੀ ਤੁਸੀਂ ਆਪ ਤੁਸੀਂ ਕੀ ਹੋ ਜੀ ਮਾੜੇ ਕਮੇਟੀ ਦੇ?
ਮੈਂ ਇਹ ਬੇਸਿਕਲੀ ਆਪਣੇ ਆਪ ਮੈਂ ਕਨਵੀਨਰ ਹਾਂ ਇਸ ਐਨਵਾਇਰਮੈਂਟ ਸੋਸਾਇਟੀ ਦਾ। ਸ਼ੁਰੂ 'ਚ ਅਸੀਂ, ਮੈਂ, ਡਾਕਟਰ ਵਿਜੇ ਸਿੰਗਲਾ, ਸੰਜੀਵ ਮਹਿਤਾ, ਨਰਿੰਦਰ ਟੀਨੂ ਜੀ, ਸਾਡੇ ਪੰਜ ਸੱਤ ਅਸੀਂ ਦੋਸਤਾਂ ਨੇ ਬੈਠ ਕੇ ਇਸ ਸੁਸਾਇਟੀ ਦਾ ਗਠਨ ਕੀਤਾ ਸੀ ਉੱਨੀ ਸੌ ਸਤਾਨਵੇਂ ਦੇ ਵਿੱਚ, ਤੇ ਉਸ ਤੋਂ ਬਾਅਦ ਅਸੀਂ ਇਹ ਫਲਾਵਰ ਸ਼ੋਅ ਅਸੀਂ ਰਜਿਸਟਰ ਕਰਾਉਣ ਤੋਂ ਬਾਅਦ ਅਠਾਨਵੇਂ 'ਚ ਲਗਾਇਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਨਾਲ ਹੋਰ ਵੱਧ ਤੋਂ ਵੱਧ ਲੋਕ ਜੁੜਨ ਔਰ ਕੰਮ ਚੱਲਦਾ ਰਹੇ।
ਮਾਨਸਾ ਤੋਂ ਦਵਿੰਦਰਪਾਲ ਬੱਬੀ ਦੀ ਰਿਪੋਰਟ ਦੇ ਨਾਲ ਸ਼੍ਰੇਸ਼, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਐਨਵਾਇਰਮੈਂਟ ਸੁਸਾਇਟੀ ਮਾਨਸਾ ਵੱਲੋਂ ਪਿਛਲੇ ਤੀਹ ਸਾਲ ਤੋਂ ਮਾਨਸਾ ਤੇ ਮਾਨਸਾ ਦੇ ਆਲੇ ਦੁਆਲੇ ਹੀ ਨਹੀਂ ਬਲਕਿ ਪੂਰੇ ਪੰਜਾਬ ਦੇ ਲੋਕਾਂ ਨੂੰ ਵਾਤਾਵਰਨ ਸੰਬੰਧੀ ਜਾਗਰੂਕ ਕਰਨ ਲਈ ਫੁੱਲਾਂ ਦਾ ਮੇਲਾ ਜਾਂ ਫਲਾਵਰ ਸ਼ੋਅ ਕਹਿੰਦੇ ਆ, ਉਹ ਲਗਾਇਆ ਜਾਂਦਾ, ਜਿੱਥੇ ਉਹਦੇ 'ਚ ਵੱਖੋ ਵੱਖਰੇ ਫੁੱਲਾਂ ਵਾਲੇ ਪਲਾਂਟ ਹੈ ਔਰ ਔਰਨਾਮੈਂਟਲ ਪਲਾਂਟਸ ਹੈ, ਉਹਨਾਂ ਦੀ ਪ੍ਰਦਰਸ਼ਨੀ ਲਗਾਈ ਜਾਂਦੀ ਹੈ। ਉਹਦੇ ਨਾਲ ਹੀ ਜਿਹੜੀਆਂ ਸਾਰੀਆਂ ਸਾਡੀਆਂ ਵਪਾਰਕ ਅਦਾਰੇ ਹੈ, ਸਕੂਲ ਹੈ, ਕ੍ਰੈਚ ਹੈ, ਉਹਨਾਂ ਦੀਆਂ ਆਪਣੀਆਂ ਸਟਾਲਸ ਹੁੰਦੀਆਂ ਨੇ ਔਰ ਜਿਹੜਾ ਸਟੇਜ ਹੈ ਉੱਥੇ ਸਾਰੇ ਸਕੂਲਾਂ ਦੇ ਬੱਚੇ ਬੇਝਿਜਕ ਆਪਣਾ ਜਿਹੜਾ ਟੈਲੈਂਟ ਹੈ, ਜਿਹੜਾ ਇੱਕ ਛੁਪਿਆ ਟੈਲੈਂਟ ਵੀ ਮੈਂ ਕਹੂੰਗਾ, ਉਹ ਦਿਖਾਉਂਦੇ ਨੇ, ਕਿਉਂਕਿ ਇੱਕ ਅਜਿਹਾ ਵੱਡਾ ਪਲੇਟਫਾਰਮ ਹੈ ਮਾਨਸਾ 'ਚ, ਮੈਨੂੰ ਲੱਗਦਾ ਹੋਰ ਕਿਤੇ ਮਿਲਦਾ ਨਹੀਂ, ਕਿਉਂਕਿ ਕਈ ਕੋਈ ਸਕੂਲ ਲੈਵਲ ਦੇ ਹੁੰਦੇ ਆ, ਕੋਈ ਕਾਲਜ ਲੈਵਲ ਦੇ ਕੰਪੀਟੀਸ਼ਨ ਹੁੰਦੇ ਆ। ਇਹ ਇੱਕ ਓਪਨ ਕੰਪੀਟੀਸ਼ਨ ਨਹੀਂ ਬਲਕਿ ਆਪਣੀ ਪਰਫਾਰਮੈਂਸ, ਆਪਣਾ ਟੈਲੈਂਟ ਦਿਖਾਉਣ ਦਾ ਬੜਾ ਵੱਡਾ ਜਰੀਆ, ਜਿਹਦੇ ਨਾਲ ਸਾਡੇ ਬਹੁਤ ਸਾਰੇ ਬੱਚੇ ਅੱਗੇ ਵਧੇ ਨੇ। ਸੋ ਮੈਂ ਸਾਰੇ ਮਾਨਸਾ ਵਾਸੀਆਂ ਨੂੰ ਦਾ ਧੰਨਵਾਦ ਵੀ ਕਰਦਾ ਔਰ ਬੇਨਤੀ ਕਰਦਾ ਕਿ ਕਲੀਨ ਮਾਨਸਾ ਗ੍ਰੀਨ।